ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Janam Sakhi ਸ੍ਰੀ Guru Gobind Singh ji. ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਪੰਜਵੀਂ, ਸਾਖੀ ਚੌਥੀ, sarsa nadi ਦੀ ਕਠੋਰਤਾ। ਇੱਕ ਸਿਆਲ ਦੇ ਦਿਨ, ਦੂਸਰਾ ਪਹਾੜੀ ਇਲਾਕਾ, ਤੀਸਰਾ ਮੀਂਹ ਹਨੇਰੇ ਦਾ ਜ਼ੋਰ, ਚੌਥੀ ਰਾਤ ਹਨੇਰੀ ਅਤੇ ਪੰਜਵੇਂ ਅੱਗੇ ਪਿੱਛੇ ਦੁਸ਼ਮਣ। ਇਹਨਾਂ ਹਾਲਾਤਾਂ ਵਿੱਚ ਸਤਿਗੁਰੂ ਜੀ ਸਰਸਾ ਕਿਨਾਰੇ ਖਲੋਤੇ ਹੋਏ ਕੁਝ ਸੋਚਣ ਲੱਗੇ। ਥੋੜ੍ਹਾ ਚਿਰ ਸੋਚਣ ਪਿੱਛੋਂ ਆਪ ਜੀ ਨੇ ਹੁਕਮ ਦਿੱਤਾ, ਅਕਾਲ ਪੁਰਖ ਦਾ ਹੁਕਮ ਐਸਾ ਹੀ ਹੈ, ਸਰਸਾ ਵਿੱਚ ਠਿੱਲ ਜਾਵੋ। ਗੱਡੇ, ਪਾਲਕੀਆਂ, ਤੰਬੂ ਤੇ ਹੋਰ ਸਮਾਨ ਸਾਰਾ ਸਰਸਾ ਦੀ ਭੇਟ ਹੋ ਜਾਣਾ ਹੈ। ਚਿੰਤਾ ਨਾ ਕਰਨੀ, ਅਕਾਲ ਪੁਰਖ ਦਾ ਇਹੋ ਹੁਕਮ ਹੈ। ਉਸ ਦੀਆਂ ਦਿੱਤੀਆਂ ਵਸਤੂਆਂ ਉਹਦੇ ਖਜ਼ਾਨੇ ਪਾ ਜਾਣੀਆਂ ਹਨ। ਇਹ ਆਖਣ ਦੀ ਢਿੱਲ ਸੀ ਕਿ ਸਾਰੀ ਵਹੀਰ ਨੇ ਸਤਿਗੁਰੂ ਜੀ ਦਾ ਨਾਮ ਲੈ ਨਦੀ ਵਿੱਚ ਪੈਰ ਰੱਖ ਦਿੱਤੇ। ਉਸੇ ਤਰ੍ਹਾਂ ਸਿਦਕ ਨਾਲ ਜਿਵੇਂ ਕੱਚੇ ਘੜੇ ਨੂੰ ਦੇਖ ਜਾਚ ਕੇ ਸੋਹਣੀ ਨੇ ਝਨਾਂ ਵਿੱਚ ਤਾਰੀ ਲਾਈ ਸੀ। ਪਤਾ ਸੀ ਕਿ ਮਰ ਜਾਣਾ ਹੈ, ਪਰ ਮੌਤ ਕੋਲੋਂ ਨਹੀਂ ਸੀ ਡਰੀ, ਕਿਉਂਕਿ ਪਿਆਰੇ ਨਾਲ ਪਿਆਰ ਨਿਭਾਉਣ ਦਾ ਸਵਾਲ ਸੀ। ਤਿਵੇਂ ਸਤਿਗੁਰੂ ਜੀ ਦੇ ਸਿੱਖ, ਸੇਵਕ ਅਤੇ ਘਰ ਦੇ ਜੀਅ ਉਹਨਾਂ ਦੇ ਹੁਕਮਾਂ ਤੋਂ ਬਲਿਹਾਰੇ ਜਾਂਦੇ ਸਨ। ਉਹ ਆਗਿਆ ਦਾ ਪਾਲਣ ਕਰਦੇ ਹੋਏ ਸਵਰਗ ਨੂੰ ਜਾਣਾ ਚੰਗਾ ਸਮਝਦੇ ਸਨ। ਘੋੜਿਆਂ ਉੱਤੇ ਜੋ ਸਵਾਰ ਸਨ, ਉਹਨਾਂ ਨੇ ਘੋੜੇ ਠੇਲ੍ਹ ਦਿੱਤੇ। ਜੋ ਪੈਦਲ ਸਨ, ਉਹ ਪੈਦਲ ਹੀ ਠਿੱਲੇ ਤੇ ਤੁਰਨ ਲੱਗ ਪਏ ਸਨ। ਜਿਨ੍ਹਾਂ ਨੂੰ ਤਰਨਾ ਨਹੀਂ ਸੀ ਆਉਂਦਾ, ਉਹ ਪੈਰ ਰੱਖਦੇ ਸਾਰ ਹੀ ਰੁੜਨ ਲੱਗ ਪਏ। ਸਤਿਗੁਰੂ ਜੀ ਆਪ ਇੱਕ ਪਾਸੇ ਸਨ ਤੇ ਉਹਨਾਂ ਦੇ ਨਾਲ ਉਹਨਾਂ ਦੇ ਦੋਵੇਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਸਨ। ਪਿੱਛੇ ਕੁਝ ਸਿੰਘ ਸਤਿਗੁਰੂ ਜੀ ਦਾ ਪਰਿਵਾਰ ਦੂਜੇ ਪਾਸੇ ਸੀ। ਉਹਨਾਂ ਦੀ ਸਹਾਇਤਾ ਭਾਈ ਮਨੀ ਸਿੰਘ ਜੀ ਅਤੇ ਹੋਰ ਸਿੱਖ ਕਰ ਰਹੇ ਸਨ। ਬਿਰਧ ਮਾਤਾ ਗੁਜਰੀ ਜੀ ਵੀ ਅਤੇ ਛੋਟੇ ਸਾਹਿਬਜ਼ਾਦੇ ਰੁੜਦੇ ਇੱਕ ਪਾਸੇ ਹੋ ਗਏ। ਉਹਨਾਂ ਦੇ ਨਾਲ ਗੰਗੂ ਬ੍ਰਾਹਮਣ ਤੇ ਹੋਰ ਥੋੜ੍ਹੇ ਜਿਹੇ ਸਿੱਖ ਸਨ। ਖੱਚਰਾਂ ਤਕੜੀਆਂ ਹੋਣ ਤੇ ਪਾਰ ਲੰਘਣ ਵਿੱਚ ਕਾਮਯਾਬ ਹੋਈਆਂ, ਪਰ ਬਹੁਤ ਦੂਰ ਜਾ ਕੇ ਸਰਸਾ ਨੇ ਵੀਰਾਂ ਨਾਲੋਂ ਵੀਰ ਵਿਛੋੜ ਦਿੱਤੇ। ਮਾਂ ਪੁੱਤਰ ਦਾ ਮੁੱਲ ਨਾ ਰਹਿਣ ਦਿੱਤਾ। ਬਾਪ ਤੇ ਪੁੱਤਰ ਦੂਰ ਦੂਰ ਹੋ ਗਏ। ਇਸਤਰੀ ਤੇ ਭਰਤਾ ਇਕੱਠੇ ਨਾ ਰਹੇ। ਗੁਰੂ ਜੀ ਕਿਧਰੇ ਤੇ ਸਿੱਖ ਕਿਧਰੇ ਤੁਰ ਪਏ। ਹਨੇਰੇ ਨੇ ਕਿਸੇ ਨੂੰ ਪਛਾਣੇ ਜਾਣ ਨਾ ਦਿੱਤਾ ਤੇ ਹਨੇਰੀ ਝੱਖੜ ਦੇ ਭਾਰੀ ਆਵਾਜ਼ੇ ਨੇ ਕਿਸੇ ਨੂੰ ਮਾਰਿਆ ਹੋਇਆ ਬੋਲ ਸੁਣਨ ਨਾ ਦਿੱਤਾ। ਡੁੱਬਦੇ ਪ੍ਰਾਣੀਆਂ ਦੇ ਕਿਸੇ ਤਰਲੇ ਨਾ ਸੁਣੇ। ਰੁੜ ਗਏ, ਡੁੱਬ ਗਏ, ਤਰ ਗਏ, ਕਿਸੇ ਨੂੰ ਕੋਈ ਪਤਾ ਨਹੀਂ ਸੀ ਕੌਣ ਕੋਈ ਤੇ ਕਿਹੜੇ ਕਿਹੜੇ ਕਿੱਥੇ ਹਨ। ਇਉਂ ਸਾਰੇ ਵਿਛੜ ਗਏ।
ਸਰਸਾ ਨਗਲੀ ਦੇ sarsa nadi ਦੇ ਅਗਲੇ ਪਾਰ ਜਦ ਪਹੁੰਚੇ, ਉਹਨਾਂ ਦੀ ਗਿਣਤੀ ਬਹੁਤ ਹੀ ਘੱਟ ਸੀ, ਐਨੀ ਥੋੜ੍ਹੀ ਕਿ ਉਂਗਲਾਂ ਤੇ ਗਿਣੀ ਜਾਣ ਲੱਗੀ। ਮਾਤਾ ਸੁੰਦਰੀ ਜੀ ਤੇ ਸਾਹਿਬ ਕੌਰ ਜੀ ਇੱਕ ਪਾਸੇ ਹਨੇਰੇ ਵਿੱਚ ਤੁਰੇ। ਭਾਈ ਮਨੀ ਸਿੰਘ ਜੀ ਉਹਨਾਂ ਦੇ ਨਾਲ ਸਨ। ਉਹ ਤਾਂ ਰੋਪੜੋਂ ਹੇਠਾਂ ਹੇਠਾਂ ਪਹਾੜਾਂ ਦੇ ਪੈਰਾਂ ਵਿੱਚ ਦੀ ਦਿੱਲੀ ਨੂੰ ਤੁਰ ਪਏ। ਪਾਲਕੀਆਂ ਰੁੜ੍ਹ ਚੁੱਕੀਆਂ ਸਨ। ਘੋੜਿਆਂ ਦੀ ਸਵਾਰੀ ਕਰੀ। ਘੋੜਿਆਂ ਦੀ ਸਵਾਰੀ ਉੱਤੇ ਭਾਵੇਂ ਦਿੱਲੀ ਤੱਕ ਜਾਂਦਿਆਂ ਹੋਇਆਂ ਬਹੁਤ ਤਕਲੀਫ ਹੋਣੀ ਸੀ, ਪਰ ਭਾਣੇ ਨੂੰ ਮੰਨਣਾ ਹੀ ਸਭ ਨੇ ਚੰਗਾ ਜਾਤਾ। ਦੂਸਰੇ ਹੱਥ ਸਤਿਗੁਰੂ ਜੀ ਸਰਸਾ ਤੋਂ ਅੱਗੇ ਤੁਰੇ। ਉਹਨਾਂ ਦੇ ਸਾਥ ਦੋ ਸਾਹਿਬਜ਼ਾਦੇ, ਪੰਜ ਪਿਆਰੇ ਅਤੇ ਪੰਤਾਲੀ ਕੁ ਹੋਰ ਸਿੰਘ ਸਨ। ਪੰਜ ਸੌ ਜਵਾਨਾਂ ਵਿੱਚੋਂ ਸਿਰਫ ਚਾਲੀ ਦੀ ਗਿਣਤੀ ਰਹਿ ਗਈ, ਬਾਕੀ ਸਾਰੇ ਸ਼ਹੀਦ ਹੋ ਗਏ। ਪਰ ਸਤਿਗੁਰਾਂ ਦੇ ਵਿਸ਼ਾਲ ਹਿਰਦੇ ਉੱਤੇ ਕਿਸੇ ਤਰ੍ਹਾਂ ਦੀ ਕਮਜ਼ੋਰੀ ਨਾ ਆਈ। ਚਿਹਰੇ ਪਰ ਨੂਰ ਪਹਿਲੇ ਦੀ ਤਰ੍ਹਾਂ ਹੀ ਸੀ। ਨਿਰਭੈਤਾ ਨਾਲ ਅੱਗੇ ਨੂੰ ਵਧਦੇ ਗਏ। ਜਿੰਨੇ ਹੋ ਇੰਨੇ ਹੀ ਚੋਖੇ ਹਨ। ਸਿੰਘਾਂ ਵੱਲ ਵੇਖ ਕੇ ਸਤਿਗੁਰੂ ਜੀ ਨੇ ਬਚਨ ਕੀਤਾ ਸੀ। ਵਾਹੋ ਦਾਹੀ ਰੋਪੜ ਵੱਲ ਤੁਰੇ ਗਏ ਸਨ। ਸਰਸਾ ਦੇ ਕਿਨਾਰੇ ਤੇ ਹੀ ਸਭ ਨਾਲੋਂ ਵਿਛੜ ਗਏ। ਮਾਤਾ ਗੁਜਰੀ ਜੀ, ਸਤਿਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ, ਤੇ ਉਹਨਾਂ ਦੇ ਨਾਲ ਸਨ ਦੋ ਮਾਸੂਮ ਪੋਤੇ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ। ਖੱਚਰਾਂ ਉੱਤੇ ਸਵਾਰ, ਇੱਕ ਖੱਚਰ ਉੱਤੇ ਖੁਰਜੀ ਵਿੱਚ ਮੋਹਰਾਂ ਤੇ ਚਾਂਦੀ ਦੇ ਰੁਪਏ ਸਨ। ਉਹਨਾਂ ਦੇ ਨਾਲ ਕੋਈ ਸਿੰਘ ਨਹੀਂ ਰਿਹਾ, ਸਗੋਂ ਇੱਕ ਸੇਵਕ ਗੰਗੂ ਜਾਤ ਦਾ ਬ੍ਰਾਹਮਣ ਰਹਿ ਗਿਆ ਸੀ। ਰਾਤ ਦੇ ਹਨੇਰੇ ਵਿੱਚ ਇਕੱਲੀ ਮਾਤਾ ਜੀ ਨੂੰ ਉਸ ਹੌਸਲਾ ਦਿੱਤਾ, ਮਾਤਾ ਜੀ, ਕੋਈ ਚਿੰਤਾ ਨਾ ਕਰੋ, ਮੇਰਾ ਪਿੰਡ ਇੱਥੋਂ ਨੇੜੇ ਹੈ, ਉੱਥੇ ਚੱਲ ਰਹਿੰਦੇ ਹਾਂ। ਜਦੋਂ ਅਮਨ ਹੋ ਜਾਵੇਗਾ ਤਾਂ ਸਤਿਗੁਰੂ ਜੀ ਦਾ ਪਤਾ ਕਰਕੇ ਉਹਨਾਂ ਦੇ ਕੋਲ ਪੁੱਜ ਜਾਵਾਂਗੇ। ਮਾਤਾ ਜੀ ਨੇ ਕੁਝ ਬਚਨ ਨਾ ਕੀਤਾ। ਬਚਨ ਕਰ ਵੀ ਕੀ ਸਕਦੇ ਸਨ? ਉਸ ਸਮੇਂ ਪੱਤਾ ਪੱਤਾ ਤਾਂ ਵੈਰੀ ਸੀ। ਡਰ, ਭੁਲੇਖਾ, ਮੌਤ ਅਤੇ ਹਨੇਰਾ ਤਾਂ ਪੈਰ ਪੈਰ ਤੇ ਮਗਰਮੱਛ ਵਾਂਗੂ ਮੂੰਹ ਅੱਡੀ ਖਲੋਤਾ ਸੀ। ਉਹ ਤਾਂ ਪੋਤਰਿਆਂ ਦੀ ਸੁੱਖ ਮੰਗਦੀ ਸੀ। ਪੋਤਰਿਆਂ ਨਾਲ ਹੀ ਜਿਉਂਦੇ ਸਨ। ਪੋਤਰੇ ਉਹਨਾਂ ਦੀ ਜਿੰਦ ਜਾਨ ਸਨ। ਫਿਰ ਇਹ ਵੀ ਮਾਤਾ ਜੀ ਨੂੰ ਚਿੰਤਾ ਸੀ ਕਿ ਪਿਆਰਾ ਸਪੁੱਤਰ ਕਿੱਧਰ ਗਿਆ? ਕੀ ਦੋਵੇਂ ਵੱਡੇ ਪੋਤੇ ਉਹਨਾਂ ਨਾਲ ਹਨ ਜਾਂ ਵੱਖਰੇ? ਦੋਹਾਂ ਨੂੰਹਾਂ ਦਾ ਵੀ ਕੋਈ ਪਤਾ ਨਹੀਂ ਸੀ ਲੱਗਦਾ। ਉਹ ਕਿੱਧਰ ਗਈਆਂ, ਕਿੱਥੇ ਜਾਣਗੀਆਂ? ਕੈਸੇ ਭਾਣੇ ਵਰਤੇ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।